ਪੜ੍ਹਦੇ ਹਾਂ ਰਸੂਲਾਂ ਦੇ ਕਰਤੱਵ 2 ਅਧਿਆਏ 41 ਆਇਤ ਤੋਂ ਲੈ ਕੇ 47 ਆਇਤ ਵਿੱਚ। ਉਹਦੇ ਵਿੱਚ ਅਸੀਂ ਦੇਖਦੇ ਹਾਂ ਤਿੰਨ ਚੀਜ਼ਾਂ ਅਸੀਂ ਕਿਵੇਂ ਪ੍ਰਭੂ ਨੂੰ ਦੇ ਸਕਦੇ ਹਾਂ। ਕੀ ਦਈਏ ਅਸੀਂ ਪ੍ਰਭੂ ਨੂੰ? ਤਿੰਨ ਚੀਜ਼ਾਂ। Giving, ਸਾਡੀ Giving ਕੀ ਹੋਣੀ ਚਾਹੀਦੀ ਨੇ, ਸਾਡੀ Giving ਕੀ ਹੋਣੀ ਚਾਹੀਦੀ ਹੈ ਜਾਂ ਸਾਡਾ ਦਾਨ ਕੀ ਹੋਣਾ ਚਾਹੀਦਾ ਹੈ ਚਰਚ ਦੇ ਪ੍ਰਤੀ ਜਾਂ ਖੁਦਾ ਦੇ ਪ੍ਰਤੀ। ਤਿੰਨ ਚੀਜ਼ਾਂ ਦੇਖਦੇ ਹਾਂ। ਪਹਿਲੀ ਗੱਲ ਇਹ ਹੈ ਕਿ ਅਸੀਂ ਆਪਣਾ ਸਮਾਂ ਦਈਏ ਪ੍ਰਭੂ ਨੂੰ। ਅਸੀਂ ਆਪਣਾ ਸਮਾਂ ਦਈਏ ਪ੍ਰਭੂ ਨੂੰ। ਅੱਜ ਦੀ ਜ਼ਿੰਦਗੀ ਇੰਨੀ ਬਿਜ਼ੀ ਹੋ ਗਈ ਹੈ ਕਿ ਅਸੀਂ ਪ੍ਰਭੂ ਨੂੰ ਸਮਾਂ ਦੇਣਾ ਬੰਦ ਕਰ ਦਿੱਤਾ ਹੈ ਤੇ ਬਹੁਤ ਹੀ ਸ਼ਰਮਨਾਕ ਗੱਲ ਹੁੰਦੀ ਹੈ ਕਿ ਜੇ ਮਸੀਹੀ ਲੋਕ ਮਸੀਹ ਨੂੰ ਨਾ ਤਾਂ ਸਮਾਂ ਦੇਣ, ਫਿਰ ਅਸੀਂ ਮਸੀਹੀ ਕਿਵੇਂ ਹੋ ਗਏ ਜੇ ਅਸੀਂ ਮਸੀਹ ਨੂੰ, ਪ੍ਰਭੂ ਯਿਸੂ ਮਸੀਹ ਨੂੰ ਆਪਣਾ ਸਮਾਂ ਨਾ ਦਈਏ। ਪ੍ਰਭੂ ਕਹਿੰਦਾ ਹੈ ਕਿ ਹਰ ਇੱਕ ਦਿਨ ਜੋ ਸਾਡੀ ਜ਼ਿੰਦਗੀ 'ਚ ਆਉਂਦਾ ਹੈ, ਪ੍ਰਭੂ ਵੱਲੋਂ ਤੋਹਫਾ ਹੈ। ਬਾਈਬਲ ਸਾਨੂੰ ਇਹ ਦੱਸਦੀ ਹੈ, ਹਰੇਕ ਦਿਨ ਇੱਕ ਤੋਹਫਾ ਹੁੰਦਾ ਹੈ ਸਾਡੇ ਲਈ। ਤੇ ਦੇਖਿਆ ਜਾਵੇ, ਸਾਡੇ ਦਿਨ ਪ੍ਰਭੂ ਨੇ ਮੁਕੱਰਰ ਕੀਤੇ ਹੋਏ ਨੇ ਇਸ ਦੁਨੀਆ ਉੱਤੇ। ਤੇ ਜੇ ਇਹ ਗੱਲਾਂ ਸੱਚੀਆਂ ਨੇ ਤੇ ਜੇ ਅਸੀਂ ਪ੍ਰਭੂ ਨੂੰ ਜਾਣਦੇ ਹਾਂ, ਤੇ ਪ੍ਰਭੂ ਨੂੰ ਸਾਨੂੰ ਆਪਣਾ ਸਮਾਂ ਦੇਣ ਦੀ ਲੋੜ ਹੁੰਦੀ ਹੈ। ਸਮਾਂ ਬਹੁਤ ਹੀ ਇੱਕ ਕੀਮਤੀ ਚੀਜ਼ ਹੈ। ਜਿਵੇਂ ਕਈ ਬਿਜ਼ਨਸਮੈਨ ਵੀ ਕਹਿੰਦੇ ਨੇ ਕਿ time is money, ਵੀ ਪੈਸਾ ਕੀ ਹੈ? ਸਮਾਂ। ਕਿਉਂਕਿ ਜੇ ਅਸੀਂ ਸਮਾਂ ਗਵਾ ਦਿੱਤਾ, ਅਸੀਂ ਪੈਸੇ ਗਵਾ ਦਿੱਤੇ। ਇੱਕ ਬਿਜ਼ਨਸਮੈਨ ਦਾ ਇੱਕ ਲੌਜਿਕ ਹੈ, ਫਾਰਮੂਲਾ ਹੈ। ਉਸੇ ਤਰ੍ਹਾਂ ਹੀ ਸਾਡਾ ਸਮਾਂ ਵੀ ਇੱਕ ਕਹਿ ਲਓ ਆਤਮਿਕ ਪੈਸਾ ਹੈ। ਪ੍ਰਭੂ ਨੇ ਸਾਨੂੰ ਸਮਾਂ ਦਿੱਤਾ ਹੈ ਤੇ ਅਸੀਂ ਜੇ ਸਮਾਂ ਚੰਗੀ ਤਰ੍ਹਾਂ ਉਹ ਬਤੀਤ ਨਹੀਂ ਕਰਦੇ ਤੇ ਅਸੀਂ ਪ੍ਰਭੂ ਦਾ ਜੋ ਸਮਾਂ ਸਾਡੀ ਜ਼ਿੰਦਗੀ 'ਚ ਸਾਨੂੰ ਦਿੱਤਾ ਹੋਇਆ ਹੈ ਐਜ਼ ਅ ਗਿਫਟ, ਅਸੀਂ ਉਹਨੂੰ ਤਬਾਹ ਕਰਦੇ ਹਾਂ। ਅਤੇ ਅਸੀਂ ਦੇਖਦੇ ਹਾਂ ਕਿ ਕਿਵੇਂ ਅੱਜ ਲੋਕ ਜੋ ਨੇ ਆਪਣਾ ਸਮਾਂ ਗਵਾ ਰਹੇ ਨੇ ਟਿਕਟੋਕ ਦੇ ਉੱਤੇ, ਮਿਊਜ਼ਿਕ ਦੇ ਉੱਤੇ, ਫਿਲਮਾਂ ਦੇ ਉੱਤੇ ਜਾਂ ਕਈ ਹੋਰ ਚੀਜ਼ਾਂ ਉੱਤੇ, ਜੋ ਕਿ ਇੰਨੀਆਂ ਸਾਡੀ ਜ਼ਿੰਦਗੀਆਂ ਦੇ ਵਿੱਚ ਮਾਇਨੇ ਨਹੀਂ ਰੱਖਦੀਆਂ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਪੋਰਟਸ ਨਾ ਦੇਖੋ ਜਾਂ ਸਪੋਰਟਸ ਨਾ ਖੇਲੋ ਜਾਂ ਕਿਸੇ ਨੂੰ ਮਿਲਣ ਨਾ ਜਾਓ ਜਾਂ ਆਪਣੇ ਕੰਮ ਨਾ ਕਰੋ। ਕੰਮ ਜ਼ਰੂਰੀ ਹੈ। ਤੁਸੀਂ ਕਿਸੇ ਦੇ ਲਈ ਕੰਮ ਕਰਦੇ ਹੋ, ਜੌਬ ਕਰਦੇ ਹੋ, ਉਹਨਾਂ ਨੂੰ ਤੁਸੀਂ ਆਪਣਾ ਸਮਾਂ ਦਿੰਦੇ ਹੋ ਤੇ ਉਹ ਚੀਜ਼ਾਂ ਜ਼ਰੂਰੀ ਨੇ, ਕਿਉਂਕਿ ਸਮਾਂ ਦੇ ਕੇ, ਕੰਮ ਕਰਕੇ ਤੁਸੀਂ ਪੈਸੇ ਕਮਾਉਂਦੇ ਹੋ ਤੇ ਪੈਸਾ ਤੁਸੀਂ ਆਪਣੇ ਘਰਦਿਆਂ ਲਈ ਖਰਚਦੇ ਹੋ, ਜੋ ਕਿ ਬਹੁਤ ਇੱਕ ਜ਼ਰੂਰੀ ਜ਼ਰੂਰੀ ਚੀਜ਼ ਹੁੰਦੀ ਹੈ।
ਪਰ ਜਦੋਂ ਅਸੀਂ ਗੱਲ ਕਰਦੇ ਹਾਂ ਪ੍ਰਭੂ ਨੂੰ ਸਮਾਂ ਦੇਣ ਲਈ, ਉਹ ਵੀ ਸਾਡੇ ਲਈ ਜ਼ਰੂਰੀ ਹੁੰਦਾ ਹੈ। ਪ੍ਰਭੂ ਨੂੰ ਆਪਣਾ ਸਮਾਂ ਦਈਏ, ਪ੍ਰਚਾਰ ਸੁਣੀਏ, ਪ੍ਰਾਰਥਨਾ ਕਰੀਏ, ਖੁਦਾਵੰਦ ਦੇ ਲੋਕਾਂ ਨਾਲ ਸੰਗਤ ਰੱਖੀਏ ਅਤੇ ਜਦੋਂ ਅਸੀਂ ਇਕੱਲੇ ਹੁੰਦੇ ਹਾਂ, ਘਰਾਂ ਵਿੱਚ ਹੁੰਦੇ ਹਾਂ, ਅਸੀਂ ਬਾਈਬਲ ਪੜ੍ਹੀਏ, ਪ੍ਰਾਰਥਨਾ ਕਰੀਏ, ਇੱਕ ਦੂਸਰੇ ਨੂੰ ਇਨਕਰੇਜਮੈਂਟ ਦਈਏ। ਇਸ ਤਰ੍ਹਾਂ ਅਸੀਂ ਆਪਣੇ ਸਮੇਂ ਨੂੰ ਚੰਗੀ ਤਰ੍ਹਾਂ ਵਰਤਦੇ ਹਾਂ। ਪ੍ਰਭੂ ਕਹਿੰਦਾ ਹੈ ਕਿ ਜੇ ਤੁਸੀਂ ਮੇਰੇ ਲੋਕ ਹੋ, ਮੇਰੇ ਪਿੱਛੇ ਚੱਲੋ। ਜੇ ਅਸੀਂ ਪ੍ਰਭੂ ਦੇ ਪਿੱਛੇ ਚੱਲਦੇ ਹਾਂ, ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਸਮਾਂ ਦਈਏ। ਅੱਜ ਕੱਲ੍ਹ ਬਹੁਤ ਹੀ ਸੈਡ ਗੱਲ ਇਹ ਹੈ ਕਿ ਲੋਕਾਂ ਕੋਲ ਚਰਚ ਦੀ ਜੋ ਸਰਵਿਸ ਹੁੰਦੀ ਹੈ, ਉਹ ਉੱਥੇ ਜਾਣ ਦਾ ਵੀ ਸਮਾਂ ਨਹੀਂ ਹੁੰਦਾ। ਅੱਜ ਕੱਲ੍ਹ ਲੋਕ ਸੰਡੇ ਨੂੰ ਕੰਮ ਕਰਦੇ ਨੇ। ਠੀਕ ਹੈ, ਕਈ ਵਾਰੀ ਸੰਡੇ ਕੰਮ ਕਰਨਾ ਪੈਂਦਾ ਹੈ, ਪਰ ਕੀ ਤੁਸੀਂ ਕਦੀ ਪ੍ਰਾਰਥਨਾ ਕੀਤੀ ਹੈ, ਹੇ ਪ੍ਰਭੂ, ਮੈਂ ਸੰਡੇ ਨੂੰ ਕੰਮ ਨਹੀਂ ਕਰਨਾ ਚਾਹੁੰਦਾ, ਮੈਨੂੰ ਜੋ ਕੰਮ ਮਿਲੇ ਉਹ ਮੰਡੇ ਟੂ ਸੈਟਰਡੇ ਮਿਲ ਜਾਵੇ ਤਾਂ ਕਿ ਮੈਂ ਸੰਡੇ ਫ੍ਰੀ ਹੋ ਕੇ ਪ੍ਰਭੂ ਦੇ ਲੋਕਾਂ ਨਾਲ ਜੁੜਾਂ। ਅਤੇ ਜਦੋਂ ਅਸੀਂ ਕਈ ਵਾਰੀ ਮਿਡ ਵੀਕ ਮੀਟਿੰਗ ਰੱਖਦੇ ਹਾਂ ਬੁੱਧਵਾਰ ਨੂੰ ਜਾਂ ਮੰਗਲਵਾਰ ਨੂੰ ਜਾਂ ਕਿਸੇ ਹੋਰ ਦਿਨ, ਅਤੇ ਉਸ ਟਾਈਮ ਵੀ ਪ੍ਰਭੂ ਦੇ ਲੋਕ ਪ੍ਰੇਅਰ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੁੰਦੇ ਜਾਂ ਮੀਟਿੰਗਾਂ ਵਿੱਚ ਨਹੀਂ ਆਉਣਾ ਚਾਹੁੰਦੇ, ਕਿਉਂਕਿ ਉਹ ਬਿਜ਼ੀ ਨੇ। ਅਤੇ ਇਹ ਬਹੁਤ ਸ਼ਰਮਨਾਕ ਗੱਲ ਹੁੰਦੀ ਹੈ ਉਹ ਉਦੋਂ ਜਦੋਂ ਅਸੀਂ ਚਰਚ ਦੀ ਕਲੀਸਿਆ ਨਾਲ ਤਾਂ ਨਹੀਂ ਜੁੜਨਾ ਚਾਹੁੰਦੇ, ਪਰ ਆਪਣੇ ਦੋਸਤਾਂ ਨਾਲ ਜੁੜਦੇ ਹਾਂ। ਜੇ ਉਹ ਸੰਡੇ ਨੂੰ ਕਹਿੰਦੇ ਹਾਂ ਅੱਜ ਮੈਚ ਦੇਖਣ ਜਾਓ ਜਾਂ ਅੱਜ ਪੱਬ ਚੱਲਦੇ ਹਾਂ ਜਾਂ ਖਾਣਾ ਖਾਣ ਚੱਲਦੇ ਹਾਂ ਜਾਂ ਕੋਈ ਫਿਲਮ ਦੇਖਣ ਜਾਂਦੇ ਹਾਂ ਜਾਂ ਉਸ ਵਿਆਹ, ਉਹ ਬਹੁਤ ਜ਼ਰੂਰੀ ਵਿਆਹ ਹੈ, ਉਹ ਅਟੈਂਡ ਕਰਨਾ ਹੈ। ਉਹਨਾਂ ਚੀਜ਼ਾਂ ਲਈ ਸਾਡੇ ਕੋਲ ਟਾਈਮ ਬਹੁਤ ਹੀ ਜਲਦੀ ਨਿਕਲ ਜਾਂਦਾ ਹੈ। ਪਰ ਜਦੋਂ ਪ੍ਰਭੂ ਨੂੰ ਸਮਾਂ ਦੇਣ ਦੀ ਗੱਲ ਆਉਂਦੀ ਹੈ, ਬਹੁਤ ਹੀ ਘੱਟ ਲੋਕ ਹੁੰਦੇ ਨੇ ਜੋ ਕਿ ਵਫਾਦਾਰ ਹੁੰਦੇ ਨੇ ਪ੍ਰਭੂ ਦੇ ਨਾਲ। ਅਤੇ ਇੱਕ ਬਹੁਤ ਹੀ ਸ਼ਰਮਨਾਕ ਗੱਲ ਹੈ, ਜਦੋਂ ਮੈਂ ਮਸੀਹ ਦੇ ਵਿੱਚ ਨਹੀਂ ਸੀ ਜਾਂ ਮੈਂ ਚਰਚ ਦੇ ਜਦੋਂ ਆਪਣੇ ਪੇਰੈਂਟਸ ਦੇ ਨਾਲ ਜਾਣਾ ਸ਼ੁਰੂ ਕਰ ਦਿੱਤਾ, ਉਦੋਂ ਵੀ ਮੇਰਾ ਰੁਝਾਨ ਚਰਚ ਦੇ ਵਿੱਚ ਨਹੀਂ ਹੁੰਦਾ ਸੀ ਜਾਂ ਪ੍ਰਭੂ ਦੇ ਕੰਮਾਂ ਉੱਤੇ ਨਹੀਂ ਹੁੰਦਾ ਸੀ। ਕਿਉਂ? ਕਿਉਂਕਿ ਉਦੋਂ ਮਨ ਜੋ ਸੀ ਪ੍ਰਭੂ ਦੇ ਨਾਲ ਨਹੀਂ ਸੀ ਜੁੜਿਆ, ਉਦੋਂ ਮੁਕਤੀ ਦੇ ਬਾਰੇ ਨਹੀਂ ਸੀ ਪਤਾ। ਪਰ ਜਦੋਂ ਮੁਕਤੀ ਬਾਰੇ ਪਤਾ ਲੱਗ ਗਿਆ, ਉਸ ਸਮੇਂ ਪ੍ਰਭੂ ਨੇ ਮੈਨੂੰ ਬਚਾ ਲਿਆ, ਸ਼ਿਫਾ ਦੇ ਦਿੱਤੀ, ਪਾਪਾਂ ਤੋਂ ਛੁਟਕਾਰਾ ਦੇ ਦਿੱਤਾ। ਅਤੇ ਜਦੋਂ ਪ੍ਰਭੂ ਦੀ ਮੁਕਤੀ ਜ਼ਿੰਦਗੀ 'ਚ ਆ ਗਈ, ਪ੍ਰਭੂ ਦੀ ਖੁਸ਼ੀ ਜ਼ਿੰਦਗੀ 'ਚ ਆ ਗਈ, ਅਤੇ ਉਸ ਸਮੇਂ ਸਾਰਾ ਸਮਾਂ ਪ੍ਰਭੂ ਦਾ ਹੋ ਗਿਆ। ਅਤੇ ਪ੍ਰਭੂ ਕਿੰਨਾ ਚੰਗਾ ਹੈ, ਉਹ ਫੇਰ ਵੀ ਸਾਨੂੰ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ ਜਾਂ ਘਰਾਂ ਦੇ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ, ਲੋਕਾਂ ਨੂੰ ਮਿਲਣ ਦੀ ਇਜਾਜ਼ਤ ਦਿੰਦਾ ਹੈ। ਉਹ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਤਰ੍ਹਾਂ ਚਰਚ ਦੇ ਵਿੱਚ ਹੀ ਬੰਨੇ ਰਹੋ ਅਤੇ ਹੋਰ ਕੁਛ ਨਾ ਕਰੋ। ਨਹੀਂ, ਆਪਣੀ ਜ਼ਿੰਦਗੀ ਜੀਵੋ ਪਰ ਪ੍ਰਭੂ ਨੂੰ ਵੀ ਸਮਾਂ ਦਿਵੋ। ਇਹ ਬਹੁਤ ਹੀ ਜ਼ਰੂਰੀ ਗੱਲ ਹੈ। ਅਤੇ ਦੂਜੀ ਗੱਲ ਅਸੀਂ ਦੇਖਦੇ ਹਾਂ ਕਿ ਪ੍ਰਭੂ ਕਹਿੰਦਾ ਹੈ ਕਿ ਤੁਸੀਂ ਸਿਰਫ ਸਮਾਂ ਨਾ ਦਿਓ, ਆਪਣਾ ਜੋ ਇੱਕ ਪ੍ਰਭੂ ਨੇ ਤੁਹਾਨੂੰ ਇੱਕ ਗਿਫਟ ਦਿੱਤਾ ਹੋਇਆ ਹੈ, ਇੱਕ ਅਬਿਲਿਟੀ ਜਿਹੜੀ ਦਿੱਤੀ ਹੋਈ ਹੈ, ਪ੍ਰਭੂ ਨੇ ਤੁਹਾਨੂੰ ਕਈ ਗੁਣ ਦਿੱਤੇ ਹੋਏ ਨੇ, ਉਹਨਾਂ ਨੂੰ ਵੀ ਪ੍ਰਭੂ ਲਈ ਇਸਤੇਮਾਲ ਕਰੋ। ਇੱਕ ਵਾਰੀ ਕੀ ਹੋਇਆ, ਇੱਕ ਇਨਸਾਨ ਸਾਡੇ ਚਰਚ ਆਇਆ ਅਤੇ ਉਹ ਇਨਸਾਨ ਬਹੁਤ ਹੀ ਚੰਗਾ ਮਿਊਜ਼ੀਸ਼ਨ ਹੈ। ਉਹ ਕੀਬੋਰਡ ਵੀ ਵਜਾਉਂਦਾ ਹੈ, ਪਿਆਨੋ ਵੀ ਵਜਾ ਲੈਂਦਾ ਹੈ ਜਾਂ ਗਿਟਾਰ ਵੀ ਵਜਾ ਲੈਂਦਾ ਹੈ ਅਤੇ ਕਾਫੀ ਉਹਦੇ ਵਿੱਚ ਗੁਣ ਸੀ। ਅਤੇ ਪਰ ਉਹ ਸਾਡੀ ਕਲੀਸਿਆ 'ਚ ਆਉਣਾ ਨਹੀਂ ਸੀ ਚਾਹੁੰਦਾ ਅਤੇ ਉਹ ਕਿਸੇ ਹੋਰ ਕਲੀਸਿਆ 'ਤੇ ਵੀ ਨਹੀਂ ਜਾਂਦਾ। ਅਤੇ ਉਹ ਜਿੱਦਾਂ ਕਹਿ ਲਓ ਵੀ ਇੱਕ ਸਾਡੇ ਚਰਚ ਦਾ ਮੈਂਬਰ ਸੀ, ਉਹ ਉਸਦਾ ਰਿਸ਼ਤੇਦਾਰ ਸੀ। ਅਤੇ ਮੈਂ ਜਦੋਂ ਵੀ ਉਹ ਇਨਸਾਨ ਨੂੰ ਮਿਲਦਾ ਸੀ, ਉਸਨੂੰ ਮੈਂ ਕਹਿੰਦਾ ਸੀ ਕਿ ਤੁਸੀਂ ਚਰਚ ਨਹੀਂ ਆਉਂਦੇ ਜਾਂ ਸੰਗਤ ਨਹੀਂ ਰੱਖਦੇ, ਪਰ ਤੁਸੀਂ ਕਹਿੰਦੇ ਹੋ ਤੁਸੀਂ ਮਸੀਹ ਹੋ, ਕਿਉਂ ਨਹੀਂ ਆਉਂਦੇ? ਉਹ ਕਹਿੰਦਾ ਸੀਗਾ ਕਿ ਉਹ ਬਿਜ਼ੀ ਬਹੁਤ ਹੈ। ਪਰ ਜਦੋਂ ਮੈਂ ਉਸਦੇ ਰਿਸ਼ਤੇਦਾਰ ਨੂੰ ਜਦੋਂ ਇਹ ਗੱਲ ਪੁੱਛੀ, ਜੋ ਕਿ ਉਸ ਸਮੇਂ ਉਹ ਚਰਚ ਦਾ ਮੈਂਬਰ ਸੀ, ਜਦੋਂ ਮੈਂ ਉਸਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਉਹ ਆਪਣੀ ਇਹ ਚਰਚ ਇੱਥੇ ਕਿਉਂ ਇਸ ਕਰਕੇ ਨਹੀਂ ਆਉਣਾ ਚਾਹੁੰਦਾ, ਸੰਗਤ ਇਸ ਕਰਕੇ ਨਹੀਂ ਰੱਖਣਾ ਚਾਹੁੰਦਾ ਕਿਉਂਕਿ ਸਾਡੇ ਕੋਲ ਮਿਊਜ਼ਿਕ ਇੰਸਟਰੂਮੈਂਟ ਨਹੀਂ ਨੇ। ਸਾਡੇ ਚਰਚ ਵਿੱਚ ਜਦੋਂ ਅਸੀਂ ਗੀਤ ਗਾਉਂਦੇ ਹਾਂ, ਸਾਡੇ ਕੋਲ ਕੋਈ ਕੀਬੋਰਡ ਨਹੀਂ ਹੈ ਜਾਂ ਗਿਟਾਰ ਨਹੀਂ ਹੈ, ਇਸ ਕਰਕੇ ਉਸਨੂੰ ਗੀਤ ਚੰਗੇ ਨਹੀਂ ਲੱਗਦੇ ਬਿਨਾਂ ਸਾਜ਼ਾਂ ਤੋਂ। ਪਰ ਮੈਂ ਉਸ ਸਮੇਂ ਸੋਚਿਆ ਵੀ ਓਕੇ, ਸਾਡੇ ਕੋਲ ਕੋਈ ਸਾਜ਼ ਨਹੀਂ ਹੈ ਅਤੇ ਅਸੀਂ ਪ੍ਰਾਰਥਨਾ ਕਰਦੇ ਸੀ ਕਿ ਕੋਈ ਇੱਦਾਂ ਦਾ ਇਨਸਾਨ ਆਵੇ ਜਿਸ ਨੂੰ ਸਾਜ਼ ਵਜਾਉਣੇ ਆਉਣ, ਕੋਈ ਕੀਬੋਰਡ ਵਜਾ ਲਵੇ ਜਾਂ ਕੋਈ ਗਿਟਾਰ ਵਜਾਉਣ ਵਾਲਾ ਸਾਨੂੰ ਮਿਲ ਜਾਵੇ। ਅਤੇ ਇਹ ਇਨਸਾਨ ਗਿਟਾਰ ਵੀ ਵਜਾ ਸਕਦਾ ਸੀ ਜਾਂ ਕੀਬੋਰਡ ਵੀ ਵਜਾ ਸਕਦਾ ਸੀ, ਪਰ ਉਹ ਇਸ ਕਰਕੇ ਚਰਚ ਨਹੀਂ ਆਇਆ, ਉਹ ਇਸ ਕਰਕੇ ਪ੍ਰਭੂ ਦੇ ਲੋਕਾਂ ਨਾਲ ਸੰਗਤ ਨਹੀਂ ਸੀ ਰੱਖਦਾ ਕਿਉਂਕਿ ਸਾਡੇ ਚਰਚ ਵਿੱਚ ਮਿਊਜ਼ਿਕ ਨਹੀਂ ਸੀ। ਪਰ ਤੁਸੀਂ ਮਿਊਜ਼ਿਕ ਵਜਾ ਸਕਦੇ ਹੋ ਅਤੇ ਤੁਸੀਂ ਪ੍ਰਭੂ ਦੀ ਸੇਵਾ ਨਹੀਂ ਕਰਨਾ ਚਾਹੁੰਦੇ, ਤੁਸੀਂ ਆਪਣੇ ਗੁਣਾਂ ਨੂੰ ਇਸਤੇਮਾਲ ਨਹੀਂ ਕਰਨਾ ਚਾਹੁੰਦੇ ਪ੍ਰਭੂ ਦੀ ਸੇਵਾ ਲਈ। ਕਿੰਨੀ ਬੁਰੀ ਗੱਲ ਹੈ। ਅਤੇ ਮੈਂ ਉਸਨੂੰ ਕਿਹਾ ਵੀ ਜੇ ਮਿਊਜ਼ਿਕ ਨਹੀਂ ਹੈ ਤਾਂ ਤੁਸੀਂ ਆ ਕੇ ਮਿਊਜ਼ਿਕ ਵਜਾਓ, ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਆਓ ਅਤੇ ਮਿਊਜ਼ਿਕ ਵਜਾਓ ਅਤੇ ਲੋਕ ਹੋਰ ਵੀ ਸਾਡੀ ਵਰਸ਼ਿਪ ਸਰਵਿਸ ਦੇ ਵਿੱਚ ਹੋਰ ਵੀ ਇੱਕ ਚੰਗਾ ਵਾਧਾ ਹੋਵੇ, ਹੈ ਨਾ। ਅਤੇ ਉਹ ਇਨਸਾਨ ਕਦੀ ਮੁੜ ਕੇ ਚਰਚ ਵਿੱਚ ਨਹੀਂ ਆਇਆ ਅਤੇ ਜਿੱਥੇ ਤੱਕ ਮੇਰੀ ਨੌਲੇਜ ਹੈ, ਉਹ ਇਨਸਾਨ ਕਿਸੇ ਵੀ ਕਲੀਸਿਆ ਵਿੱਚ ਨਹੀਂ ਜਾਂਦਾ। ਉਹਨੂੰ ਆਪਣੇ ਗੁਣਾਂ 'ਤੇ ਗਰਵ ਤਾਂ ਸੀ, ਪਰ ਉਹ ਆਪਣੇ ਗੁਣਾਂ ਨੂੰ ਪ੍ਰਭੂ ਦੇ ਲਈ ਇਸਤੇਮਾਲ ਨਹੀਂ ਕਰਨਾ ਚਾਹੁੰਦਾ। ਪਰ ਜੋ ਮਸੀਹ ਲੋਕ ਹੁੰਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਗੁਣ ਸਾਨੂੰ ਦਿੱਤੇ ਨੇ ਜਾਂ ਜੋ ਗੁਣ ਸਾਨੂੰ ਦਿੱਤੇ ਗਏ ਨੇ, ਉਹ ਸਾਰੇ ਗੁਣ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਹੀ ਆਏ ਨੇ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਹੀ ਸਾਨੂੰ ਬਣਾਇਆ ਹੈ, ਸਾਨੂੰ ਖੁਦਾਵੰਦ ਨੇ ਜੀਵਨ ਦਿੱਤਾ ਹੈ ਅਤੇ ਜੀਵਨ ਦੇ ਵਿੱਚ ਜੋ ਗੁਣ ਆਏ ਉਹ ਸਭ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਆਉਂਦੇ ਨੇ। ਅਤੇ ਜੇ ਇਹ ਗੱਲ ਸੱਚ ਹੈ ਤਾਂ ਸਾਨੂੰ ਆਪਣੇ ਗੁਣ ਪ੍ਰਭੂ ਯਿਸੂ ਮਸੀਹ ਦੇ ਲਈ ਇਸਤੇਮਾਲ ਕਰਨ ਦੀ ਲੋੜ ਹੈ। ਤੁਹਾਡੇ ਵਿੱਚ ਕੀ ਗੁਣ ਹੈ?
ਜੇ ਤੁਸੀਂ ਬੰਦੇ ਹੋ, ਤੁਸੀਂ ਪ੍ਰਭੂ ਨੇ ਤੁਹਾਨੂੰ ਬੁਲਾਇਆ ਹੈ ਬਾਈਬਲ ਪੜ੍ਹਨ ਲਈ ਜਾਂ ਪ੍ਰਚਾਰ ਕਰਨ ਲਈ, ਉਹ ਕਰੋ। ਜੇ ਔਰਤਾਂ ਦੇ ਵਿੱਚ ਵੀ ਕਈ ਕਈ ਗੁਣ ਦਿੱਤੇ ਨੇ ਪ੍ਰਭੂ ਨੇ, ਇਨਕਰੇਜਮੈਂਟ ਦਾ ਜਾਂ ਪ੍ਰਾਰਥਨਾ ਕਰਨ ਦਾ ਜਾਂ ਲੋਕਾਂ ਨੂੰ ਤਸੱਲੀ ਦੇਣ ਦਾ। ਪ੍ਰਭੂ ਨੇ ਆਪਣੇ ਲੋਕਾਂ ਨੂੰ ਕਈ ਗੁਣ ਦਿੱਤੇ ਨੇ। ਜਦੋਂ ਅਸੀਂ ਬੰਦਿਆਂ ਦੀ ਗੱਲ ਕਰਦੇ ਹਾਂ, ਕਈ ਬੰਦਿਆਂ ਨੂੰ ਪਾਸਟਰ ਬਣਾ ਦਿੱਤਾ, ਕਈਆਂ ਨੂੰ ਐਲਡਰ ਬਣਾ ਦਿੱਤਾ, ਜਾਂ ਕਈ ਹੋਰ ਇਨਸਾਨ ਹੁੰਦੇ ਨੇ ਚਰਚਾਂ ਦੇ ਵਿੱਚ ਜੋ ਕਿ ਗੀਤ ਗਾਉਂਦੇ ਨੇ ਜਾਂ ਮਿਊਜ਼ਿਕ ਇੰਸਟਰੂਮੈਂਟ ਵਜਾਉਂਦੇ ਨੇ ਜਾਂ ਕੋਈ ਸਰਵਿਸ ਕਰਦੇ ਨੇ। ਕੋਈ ਈਵਨ ਚਾਹ ਬਣਾਉਣਾ ਵੀ ਇੱਕ ਗੁਣ ਹੁੰਦਾ ਹੈ, ਰੋਟੀ ਬਣਾਉਣਾ ਵੀ ਇੱਕ ਗੁਣ ਹੁੰਦਾ ਹੈ, ਖਾਣਾ ਦੇਣਾ ਵੀ ਇੱਕ ਗੁਣ ਹੁੰਦਾ ਹੈ। ਜ਼ਰੂਰੀ ਨਹੀਂ ਇਹ ਸਿਰਫ ਔਰਤਾਂ ਦਾ ਹੀ ਕੰਮ ਹੁੰਦਾ ਹੈ, ਕਈ ਬੰਦੇ ਵੀ ਚਾਹ ਬਣਾ ਸਕਦੇ ਨੇ ਅਤੇ ਬੰਦੇ ਵੀ ਖਾਣਾ ਦੇ ਸਕਦੇ ਨੇ। ਜਿੱਥੇ ਜਿੱਥੇ ਤੁਹਾਡੇ ਗੁਣ ਨੇ, ਉਹ ਉਹਨਾਂ ਗੁਣਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ। ਅਤੇ ਜੇ ਅਸੀਂ ਗੁਣਾਂ ਨੂੰ ਇਸਤੇਮਾਲ ਨਹੀਂ ਕਰਦੇ, ਜੋ ਪ੍ਰਭੂ ਨੇ ਸਾਨੂੰ ਅਬਿਲਿਟੀਜ਼ ਦਿੱਤੀਆਂ ਨੇ, ਤੇ ਫਿਰ ਅਸੀਂ ਪ੍ਰਭੂ ਦੀ ਸੇਵਾ ਕਿਵੇਂ ਕਰ ਸਕਦੇ ਹਾਂ? ਅਸੀਂ ਸਾਰਾ ਬੋਝ ਇੱਕ ਇਨਸਾਨ 'ਤੇ ਨਹੀਂ ਸੁੱਟ ਸਕਦੇ। ਇਕੱਲਾ ਸਿਰਫ ਪਾਸਟਰ ਉੱਤੇ ਉਹ ਬੋਝ ਨਹੀਂ ਸੁੱਟ ਸਕਦੇ ਕਿ ਉਹ ਪਾਸਟਰ ਦਾ ਕੰਮ ਹੈ, ਪਾਸਟਰ ਪ੍ਰਚਾਰ ਕਰਦਾ ਹੈ, ਪਾਸਟਰ ਗੀਤ ਗਾਉਂਦਾ ਹੈ ਜਾਂ ਪਾਸਟਰ ਗੀਤ ਲੀਡ ਕਰਦਾ ਹੈ ਜਾਂ ਉਸਦੀ ਵਾਈਫ ਖਾਣਾ ਬਣਾਉਂਦੀ ਹੈ, ਅਤੇ ਉਹ ਸਾਰਾ ਕੰਮ ਇੱਕ ਪਾਸਟਰ 'ਤੇ ਸੁੱਟ ਦਿਓ ਜਾਂ ਉਹਦੇ ਘਰਦਿਆਂ 'ਤੇ ਸੁੱਟ ਦਿਓ, ਅਤੇ ਸਾਡਾ ਕੰਮ ਸਿਰਫ ਇਹ ਹੈ ਕਿ ਅਸੀਂ ਚਰਚ ਆਈਏ ਸੰਡੇ ਨੂੰ, ਪ੍ਰਚਾਰ ਸੁਣੀਏ, ਗੀਤ ਗਾਈਏ, ਥੋੜ੍ਹਾ ਇੱਕ ਦੂਜੇ ਨਾਲ ਗੱਲਬਾਤ ਕਰੀਏ ਅਤੇ ਚੱਲ ਜਾਈਏ। ਇਹ ਮਸੀਹੀਅਤ ਨਹੀਂ ਹੁੰਦੀ। ਪਾਸਟਰਾਂ ਨੇ ਪਾਸਟਰਾਂ ਵਾਲੇ ਕੰਮ ਕਰਨੇ ਹੁੰਦੇ ਨੇ, ਪ੍ਰਚਾਰ, ਸਟੱਡੀ, ਵਿਜ਼ਿਟ ਕਰਨਾ, ਉਹਨਾਂ ਦੀਆਂ ਪਤਨੀਆਂ ਉਹਨਾਂ ਦਾ ਕਿੰਨਾ ਸਾਥ ਦਿੰਦੀਆਂ ਨੇ। ਅਤੇ ਚਰਚ ਦੀ ਜੋ ਕਲੀਸਿਆ ਹੁੰਦੀ ਨੇ, ਜੋ ਮੈਂਬਰਸ਼ਿਪ ਹੁੰਦੀ ਨੇ, ਜੋ ਮੈਂਬਰ ਹੁੰਦੇ ਨੇ ਲੋਕ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਚਰਚ ਦੇ ਕੰਮਾਂ ਵਿੱਚ ਹਿੱਸਾ ਲੈਣ। ਇਸ ਤਰ੍ਹਾਂ ਅਸੀਂ ਆਪਣੇ ਗੁਣਾਂ ਨੂੰ ਇਸਤੇਮਾਲ ਕਰਦੇ ਹਾਂ। ਅਤੇ ਤੀਜੀ ਗੱਲ ਅਸੀਂ ਦੇਖਦੇ ਹਾਂ ਕਿ ਸਿਰਫ ਅਸੀਂ ਆਪਣਾ ਸਮਾਂ ਅਤੇ ਆਪਣੇ ਗੁਣ ਨਹੀਂ ਪ੍ਰਭੂ ਨੂੰ ਦਿੰਦੇ, ਬਲਕਿ ਅਸੀਂ ਆਪਣਾ ਜੋ ਪੈਸਾ ਹੁੰਦਾ ਹੈ ਉਹ ਵੀ ਅਸੀਂ ਪ੍ਰਭੂ ਨੂੰ ਦਿੰਦੇ ਹਾਂ। ਅਤੇ ਕਈ ਲੋਕ ਟਾਈਥਿੰਗ ਦੇ ਵਿੱਚ ਵਿਸ਼ਵਾਸ ਕਰਦੇ ਨੇ, ਉਹ ਕਹਿੰਦੇ ਨੇ ਕਿ ਸਾਨੂੰ ਆਪਣਾ ਦਸਵਾਂ ਹਿੱਸਾ ਦੇਣਾ ਚਾਹੀਦਾ ਹੈ। ਕਈ ਲੋਕ ਕਹਿੰਦੇ ਨੇ ਨਹੀਂ, ਸਾਨੂੰ ਦਸਵਾਂ ਹਿੱਸਾ ਨਹੀਂ ਦੇਣਾ ਚਾਹੀਦਾ ਕਿਉਂਕਿ ਉਹ ਪੁਰਾਣੇ ਨੇਮ ਦਾ ਇੱਕ ਪ੍ਰਿੰਸੀਪਲ ਹੈ, ਪਰ ਹੁਣ ਇਹ ਪ੍ਰਿੰਸੀਪਲ ਸਾਡੇ ਉੱਤੇ ਲਾਗੂ ਨਹੀਂ ਹੁੰਦਾ। ਜੋ ਵੀ ਤੁਹਾਡੀ ਸੋਚ ਹੈ, ਚਾਹੇ ਤੁਸੀਂ ਹਦੀਏ 'ਤੇ ਵਿਸ਼ਵਾਸ ਕਰਦੇ ਹੋ ਜਾਂ ਦਸਵਾਂਧ 'ਤੇ ਵਿਸ਼ਵਾਸ ਕਰਦੇ ਹੋ, ਜੋ ਵੀ ਤੁਹਾਡੀ ਅੰਡਰਸਟੈਂਡਿੰਗ ਹੈ Giving ਦੇ ਪ੍ਰਤੀ, ਦਾਨ ਦੇ ਪ੍ਰਤੀ, ਪਰ ਪ੍ਰਭੂ ਇਹ ਜ਼ਰੂਰ ਕਹਿੰਦਾ ਹੈ ਕਿ ਦਾਨ ਦਿਓ, ਦਾਨ ਦਿਓ, ਦਾਨ ਆਪਣੀ ਕਲੀਸਿਆ ਨੂੰ ਦੇਵੋ। ਕੋਈ ਟੀਵੀ 'ਤੇ ਉੱਠ ਕੇ ਕੋਈ ਟੈਲੀ ਇਵੈਂਜਲਿਸਟ ਆਉਂਦਾ ਹੈ, ਬੈਨੀ ਹਿਨ ਆਉਂਦਾ ਹੈ ਜਾਂ ਅੰਕੁਰ ਨਰੂਲਾ ਆਉਂਦਾ ਹੈ ਜਾਂ ਕੋਈ ਇੱਦਾਂ ਦੇ ਲੋਕ ਆਉਂਦੇ ਆ, ਤੁਹਾਡੇ ਕੋਲ ਪੈਸੇ ਮੰਗਦੇ ਨੇ।
ਹੀਲਿੰਗ ਲਓ, ਪੈਸੇ ਦਿਓ, ਹੈ ਨਾ। ਇਹ ਚੀਜ਼ਾਂ ਨਹੀਂ ਪ੍ਰਭੂ ਕਹਿੰਦਾ ਇਹ ਚੀਜ਼ਾਂ ਕਰੋ। ਇੱਦਾਂ ਦੇ ਲੋਕਾਂ ਨੂੰ ਪੈਸੇ ਨਾ ਦਿਓ। ਤੁਸੀਂ ਪੜ੍ਹੋ, ਜਦੋਂ ਤੁਸੀਂ ਪੜ੍ਹਦੇ ਹਾਂ ਦੂਜਾ ਯੂਹੰਨਾ ਦਾ ਖੱਤ ਅਤੇ ਤੀਜਾ ਯੂਹੰਨਾ, ਉਹ ਵਾਲਾ ਖੱਤ, ਜਦੋਂ ਅਸੀਂ ਦੂਜਾ ਯੂਹੰਨਾ ਪੜ੍ਹਦੇ ਹਾਂ, ਤੀਜਾ ਯੂਹੰਨਾ ਪੜ੍ਹਦੇ ਹਾਂ, ਉਹ ਕਹਿੰਦਾ ਹੈ ਕਿ ਆਪਣਾ ਪੈਸਾ ਗਲਤ ਪ੍ਰਚਾਰਕਾਂ ਨੂੰ ਨਾ ਦੇਵੋ, ਆਪਣਾ ਪੈਸਾ ਗਲਤ ਮਿਨਿਸਟਰੀ ਨੂੰ ਨਾ ਦੇਵੋ, ਕਿਉਂਕਿ ਉਹ ਪੈਸਾ ਆਪਣੇ ਉੱਤੇ ਇਸਤੇਮਾਲ ਕਰਦੇ ਨੇ। ਬੈਨੀ ਹਿੰਨ ਦੇਖੋ, ਉਹਦੇ ਕੋਲ ਪ੍ਰਾਈਵੇਟ ਜੈਟ ਨੇ, ਉਹ 50-50 ਹਜ਼ਾਰ ਡਾਲਰ ਦਾ ਤਾਂ ਸਿਰਫ ਉਹਦਾ ਰੂਮ ਦਾ ਖਰਚਾ ਹੁੰਦਾ ਹੈ ਇੱਕ ਰਾਤ ਦਾ, ਜਦੋਂ ਉਹ ਬਾਹਰ ਜਾਂਦਾ ਹੈ। ਜਾਂ ਕਈ ਹੋਰ ਪ੍ਰਚਾਰਕ ਇੰਡੀਆ ਦੇ ਵਿੱਚ ਵੀ ਅੱਜ ਖੜ੍ਹੇ ਹੋ ਗਏ ਨੇ ਪੈਸੇ ਦੇ ਪ੍ਰਤੀ, ਉਹ ਪੈਸੇ ਲਈ ਪ੍ਰਚਾਰ ਕਰਦੇ ਨੇ ਜਾਂ ਆਪਣੇ ਫੇਮ ਲਈ ਪ੍ਰਚਾਰ ਕਰਦੇ ਨੇ ਕਿ ਮੈਂ ਆਪਣੇ ਆਪ ਨੂੰ ਕਿਵੇਂ ਵਧੀਆ ਦਿਖਾਵਾਂ। ਪ੍ਰਭੂ ਦੀ ਮਹਿਮਾ ਦੀ ਤਾਂ ਗੱਲ ਹੁੰਦੀ ਨਹੀਂ ਹੈ। ਅਤੇ ਪ੍ਰਭੂ ਕਹਿੰਦਾ ਹੈ ਕਿ ਦਾਨ ਆਪਣਾ ਕਲੀਸਿਆ ਨੂੰ ਦੇ ਵਿੱਚ ਲੈ ਕੇ ਆਓ, ਜੋ ਵੀ ਜਿੱਦਾਂ ਵੀ ਤੁਹਾਡੀ ਕਲੀਸਿਆ ਨੇ ਸੋਚਿਆ ਹੈ ਵੀ ਅਸੀਂ ਕਿਵੇਂ ਦਾਨ ਦੇਣਾ ਹੈ। ਕੋਈ ਦਾਨ ਬਾਕਸ ਵਿੱਚ ਪਾਉਂਦਾ ਹੈ ਜਾਂ ਟਰੈਜ਼ਰਰ ਨੂੰ ਫੜਾਉਂਦਾ ਹੈ, ਜੋ ਵੀ ਤੁਹਾਡਾ ਸਿਸਟਮ ਹੈ ਉਹ ਸਿਸਟਮ ਨੂੰ ਯੂਜ਼ ਕਰਕੇ ਤੁਸੀਂ ਦਾਨ ਦੇਵੋ। ਅਤੇ ਜੇ ਅਸੀਂ ਦੇਖਿਆ ਜਾਵੇ ਬਾਈਬਲ ਦੇ ਹਿਸਾਬ ਨਾਲ, ਬਾਈਬਲ ਦੇ ਵਿੱਚ ਦੇਖਿਆ ਜਾਵੇ ਤਾਂ ਮਸੀਹ ਲੋਕ ਤਾਂ ਦਸਵਾਂ ਤੋਂ ਵੀ ਜ਼ਿਆਦਾ ਦਿੰਦੇ ਸੀ। ਪਰ ਬਾਈਬਲ ਇਹ ਵੀ ਕਹਿੰਦੀ ਹੈ ਕਿ ਜੇ ਤੁਸੀਂ ਗਰੀਬ ਹੋ ਅਤੇ ਜੇ ਤੁਹਾਡੇ ਕੋਲ ਪੈਸੇ ਨਹੀਂ ਹੈ ਤਾਂ ਜ਼ਰੂਰੀ ਨਹੀਂ ਕਿ ਤੁਸੀਂ ਲੋਨ ਚੱਕ ਕੇ ਆਪਣੇ ਚਰਚਾਂ ਨੂੰ ਪੈਸੇ ਦਿਓ। ਅੱਜ ਮੈਂ ਦੇਖਦਾ ਹਾਂ ਕਈ ਵਾਰੀ, ਹੁਣ ਮੈਂ ਲੰਡਨ ਦੇ ਵਿੱਚ ਚਰਚ ਆ ਸਾਡਾ, ਅਤੇ ਲੰਡਨ ਦੇ ਵਿੱਚ ਕਈ ਇੱਦਾਂ ਦੇ ਪ੍ਰਚਾਰਕ ਨੇ, ਉਹ ਆਪਣੇ ਲੋਕਾਂ ਨੂੰ ਕਹਿੰਦੇ ਨੇ ਕਿ ਤੁਸੀਂ ਬੈਂਕ 'ਚ ਜਾਓ, ਲੋਨ 'ਤੇ ਪੈਸਾ ਚੱਕੋ ਅਤੇ ਸਾਨੂੰ ਦੇਵੋ ਅਤੇ ਖੁਦਾ ਤੁਹਾਨੂੰ 10-10 ਗੁਣਾ ਜ਼ਿਆਦਾ ਮੋੜ ਦੇਵੇਗਾ। ਇੱਦਾਂ ਦੇ ਪ੍ਰਚਾਰਕਾਂ ਦੀ ਕਦੀ ਵੀ ਗੱਲ ਨਾ ਸੁਣੋ, ਇਹ ਸਭ ਲੋਕ ਚੋਰ ਨੇ, ਚੋਰਾਂ ਨੂੰ ਪੈਸੇ ਨਾ ਦਿਓ। ਪਰ ਖੁਦਾਵੰਦ ਕਹਿੰਦਾ ਹੈ ਕਿ ਖੁਦ ਮੈਂ ਉਹਨਾਂ ਲੋਕਾਂ ਨੂੰ ਪਸੰਦ ਕਰਦਾ ਹਾਂ ਜੋ ਕਿ ਖੁਸ਼ ਮਨ ਹੋ ਕੇ ਪ੍ਰਭੂ ਨੂੰ ਦਾਨ ਦਿੰਦੇ ਨੇ। ਉਹ ਦਾਨ ਪ੍ਰਭੂ ਦੇ ਮਿਸ਼ਨ ਦੇ ਵਿੱਚ ਕੰਮ ਆਉਂਦਾ ਹੈ। ਪ੍ਰਭੂ ਦੇ ਮਿਸ਼ਨ ਦੇ ਵਿੱਚ ਅਸੀਂ ਬਾਈਬਲ ਖਰੀਦਦੇ ਹਾਂ ਜਾਂ ਲਿਟਰੇਚਰ ਖਰੀਦਦੇ ਹਾਂ ਜਾਂ ਚਰਚ ਦੇ ਬਿੱਲ ਪੇ ਕਰਨੇ ਹੁੰਦੇ ਨੇ, ਜਾਂ ਕਈ ਵਾਰੀ ਲੋੜਵੰਦ ਲੋਕ ਆਉਂਦੇ ਨੇ, ਹੋਮਲੈਸ ਲੋਕ ਕਈ ਵਾਰੀ ਆ ਜਾਂਦੇ ਨੇ, ਆ ਜਾਂਦੇ ਆ, ਕਈ ਵਾਰੀ ਅਸੀਂ ਉਹਨਾਂ ਨੂੰ ਕੱਪੜੇ ਲੈ ਕੇ ਦਿੰਦੇ ਹਾਂ ਜਾਂ ਕਈ ਹੋਰ ਚੀਜ਼ਾਂ ਹੁੰਦੀਆਂ ਨੇ, ਜਾਂ ਬਿਜਲੀ ਦਾ ਬਿੱਲ ਪੇ ਕਰਨਾ ਹੈ ਜਾਂ ਪਾਣੀ ਦਾ ਬਿੱਲ ਪੇ ਕਰਨਾ, ਇਹ ਤਾਂ ਚਰਚਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਕਰਨਾ ਹੈ। ਇਹ ਸਿਰਫ ਪਾਸਟਰ ਦਾ ਨਹੀਂ ਹੁੰਦਾ ਵੀ ਪਾਸਟਰ ਨੇ ਪੇ ਕਰਨਾ ਹੁੰਦਾ ਹੈ। ਪਰ ਪੁਆਇੰਟ ਇਹ ਹੈ ਕਿ ਦਾਨ ਦੇਵੋ, ਦਾਨ ਦੇਵੋ।
ਤੇ ਪ੍ਰਭੂ ਕਹਿੰਦਾ ਹੈ ਕਿ ਜਿਸ ਦਾ ਦਿਲ ਠੀਕ ਹੈ ਉਹ ਦਾਨ ਦਿੰਦਾ ਹੈ, ਜਿਹਦੇ ਦਿਲ ਵਿੱਚ ਲਾਲਚ ਹੈ ਉਹ ਆਪਣੇ ਕੋਲ ਰੱਖਦਾ ਹੈ। ਲਾਲਚ ਪੈਸੇ ਦਾ ਹੋਣਾ ਬਹੁਤ ਹੀ ਮਾੜੀ ਗੱਲ ਹੈ। ਤੇ ਮੈਂ ਇਹ ਵੀ ਕਹਿੰਦਾ ਹਾਂ, ਕਿਤੇ ਨਾ ਕਿਤੇ ਗਰੀਬ ਲੋਕ ਜ਼ਿਆਦਾ ਦਿੰਦੇ ਨੇ ਅਮੀਰਾਂ ਨਾਲੋਂ, ਜੇ ਅਸੀਂ ਪ੍ਰੋਪੋਰਸ਼ਨੈਲਿਟੀ ਦੀ ਗੱਲ ਕਰੀਏ। ਜਿਵੇਂ ਕਿ ਪ੍ਰਭੂ ਯਿਸੂ ਮਸੀਹ ਨੇ ਉਹ ਔਰਤ ਬਾਰੇ ਕਿਹਾ ਕਿ ਉਹ ਔਰਤ ਨੇ ਆਪਣੀ ਗਰੀਬੀ ਵਿੱਚੋਂ ਦਾਨ ਦਿੱਤਾ ਤੇ ਉਹਨੇ ਸਾਰਾ ਕੁਝ ਦੇ ਦਿੱਤਾ, ਪਰ ਤੁਸੀਂ ਆਪਣੀ ਅਮੀਰੀ ਵਿੱਚੋਂ ਥੋੜ੍ਹਾ ਜਿਹਾ ਕੱਢ ਕੇ ਦਿੰਦੇ ਹੋ, ਜੇ ਉਹ ਇੰਨਾ ਕੱਢ ਕੇ ਦਿੰਦੇ ਹੋ ਕਿ ਉਹਦੇ ਨਾਲ ਤੁਹਾਨੂੰ ਫਰਕ ਵੀ ਨਹੀਂ ਪੈਂਦਾ। ਤੇ ਇਸ ਕਰਕੇ ਦਾਨ ਦੇਣਾ ਬਹੁਤ ਜ਼ਰੂਰੀ ਹੈ, ਇੱਕ ਬਹੁਤ ਚੰਗਾ ਡਿਸਪਲਿਨ ਹੁੰਦਾ ਹੈ। ਅਸੀਂ ਕਈ ਵਾਰੀ ਜਦੋਂ ਸ਼ਾਪਿੰਗ ਕਰਨ ਜਾਂਦੇ ਹਾਂ ਤੇ ਕਈ ਵਾਰੀ ਅਸੀਂ ਉਹ ਚੀਜ਼ਾਂ ਖਰੀਦ ਲੈਂਦੇ ਹਾਂ ਜੋ ਸਾਨੂੰ ਚਾਹੀਦੀਆਂ ਵੀ ਨਹੀਂ ਹੁੰਦੀਆਂ, ਜਾਂ ਕਿਸੇ ਨੂੰ ਦੇਖ ਕੇ ਜੇ ਉਹਦੇ ਕੋਲ ਉਹ ਫੋਨ ਹੈ ਮੈਨੂੰ ਵੀ ਉਹ ਫੋਨ ਚਾਹੀਦਾ ਹੈ, ਹਾਲਾਂਕਿ ਤੁਹਾਡਾ ਫੋਨ ਪਰਫੈਕਟਲੀ ਕੰਮ ਕਰਦਾ ਹੁੰਦਾ ਹੈ। ਇੱਦਾਂ ਦੀ ਚੀਜ਼ਾਂ 'ਤੇ ਅਸੀਂ ਪੈਸਾ ਖਰਚ ਦਿੰਦੇ ਹਾਂ ਜੋ ਕਿ ਮਾਈਂਡਲੈਸ ਸਪੈਂਡਿੰਗ ਹੁੰਦੀ ਨੇ। ਇੱਦਾਂ ਦੀਆਂ ਚੀਜ਼ਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਠੀਕ ਹੈ, ਦਾਨ ਦਿਓ। ਖੁਦਾ ਇਹ ਨਹੀਂ ਕਹਿੰਦਾ ਕਿ ਤੁਸੀਂ ਆਪਣੀ ਫੈਮਿਲੀ ਦਾ ਟੇਕ ਕੇਅਰ ਨਾ ਕਰੋ ਜਾਂ ਕਿਤੇ ਹੌਲੀਡੇ ਨਾ ਜਾਓ ਜਾਂ ਕਿਸੇ ਨੂੰ ਮਿਲਣ ਨਾ ਜਾਓ ਜਾਂ ਕਿਸੇ ਨੂੰ ਗਿਫਟ ਨਾ ਦੇਵੋ। ਆਫ ਕੋਰਸ ਇੱਦਾਂ ਦੀਆਂ ਗੱਲਾਂ ਚੰਗੀਆਂ ਨੇ, ਪਰ ਖੁਦਾਵੰਦ ਦੇ ਚਰਚ ਨੂੰ ਜੇ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ ਅਤੇ ਖੁਦਾਵੰਦ ਦੇ ਪ੍ਰਚਾਰ ਨੂੰ ਅਸੀਂ ਦੁਨੀਆ ਦੇ ਕੋਨੇ ਤੱਕ ਲਿਜਾਣਾ ਚਾਹੁੰਦੇ ਹਾਂ ਤਾਂ ਸਾਨੂੰ ਫਿਰ ਦਾਨ ਦੇਣ ਦੀ ਵੀ ਲੋੜ ਹੁੰਦੀ ਹੈ। ਕਿਉਂਕਿ ਇਹ ਗੱਲਾਂ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ ਦੇ ਵਿੱਚ ਕਿ ਕਿਵੇਂ ਪੌਲੁਸ ਨੂੰ ਫਿਲਿੱਪੀਆਂ ਦੇ ਚਰਚ ਨੇ ਦਾਨ ਦਿੱਤਾ ਜਦੋਂ ਉਹ ਜੇਲ੍ਹ ਦੇ ਵਿੱਚ ਸੀ, ਅਤੇ ਜਿਹੜਾ ਚਰਚ ਸੀ ਯਰੂਸ਼ਲਮ ਦਾ ਚਰਚ ਸੀ ਜਾਂ ਐਂਟੀਓਕ ਦਾ ਚਰਚ ਸੀ, ਕਿਵੇਂ ਉਹ ਮਿਸ਼ਨ ਦੇ ਪ੍ਰਤੀ ਪੈਸੇ ਦਿੰਦੇ ਸੀ ਤਾਂ ਕਿ ਰਸੂਲ ਜਗ੍ਹਾ ਜਗ੍ਹਾ ਜਾ ਕੇ ਪ੍ਰਭੂ ਦੇ ਨਾਂ ਦਾ ਪ੍ਰਚਾਰ ਕਰ ਸਕਣ। ਅਤੇ ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਤਿੰਨਾਂ ਗੱਲਾਂ ਨੂੰ ਯਾਦ ਰੱਖੀਏ ਕਿ ਅਸੀਂ ਆਪਣਾ ਦਾਨ ਕਿਵੇਂ ਦਈਏ, ਅਸੀਂ ਪ੍ਰਭੂ ਨੂੰ ਕਿਵੇਂ ਦਈਏ ਆਪਣੀ Giving, ਆਪਣਾ ਸਮਾਂ ਦੇ ਕੇ ਟਾਈਮ, ਆਪਣਾ ਗੁਣ ਦੇ ਕੇ talents, ਅਤੇ ਆਪਣਾ ਪੈਸਾ ਦੇ ਕੇ ਜੋ ਕਿ ਸਾਡੇ treasures ਹੁੰਦੇ ਨੇ। ਇਹਨਾਂ ਨਾਲ ਅਸੀਂ ਕਹਿ ਸਕਦੇ ਹਾਂ, ਇਹਨਾਂ ਗੱਲਾਂ ਨਾਲ, ਕਿ ਅਸੀਂ ਵਾਕਈ ਪ੍ਰਭੂ ਦੀ ਸਰਵਿਸ ਦੇ ਵਿੱਚ, ਪ੍ਰਭੂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਅਤੇ ਅਸੀਂ ਉਹ ਗੱਲਾਂ ਕਰਦੇ ਹਾਂ ਜੋ ਪ੍ਰਭੂ ਸਾਡੇ ਤੋਂ ਲੈਣਾ ਚਾਹੁੰਦਾ ਹੈ। ਪ੍ਰਭੂ ਤੁਹਾਨੂੰ ਸਭਨਾਂ ਨੂੰ ਇਸ ਵਚਨ ਤੋਂ ਬਹੁਤ ਹੀ ਵੱਡੀ ਬਰਕਤ ਦੇਵੇ। ਆਮੀਨ।